ਸਵਾਗਤ ਹੈ ਜੀ ਤੁਹਾਡਾ Sach di Awaaz channel ਤੇ। 19 ਤਰੀਕ ਨੂੰ ਬਾਬਾ ਬਕਾਲਾ ਵਿਖੇ ਪੁੰਨਿਆ ਤੇ ਇਕੱਤਰਤਾਵਾਂ ਹੋਈਆਂ, ਕਾਨਫਰੰਸਾਂ ਹੋਈਆਂ, ਸਿਆਸੀ ਰੈਲੀਆਂ ਹੋਈਆਂ, ਆਪ ਨੇ ਕਰੀ, ਕਾਂਗਰਸ ਨੇ ਕਰੀ ਤੇ ਅਕਾਲੀ ਦਲ ਨੇ। ਉੱਥੇ ਦੇਖਣ ਵਾਲੀ ਸਭ ਤੋਂ ਅਹਿਮ ਗੱਲ ਸੀ ਵੀ ਇੱਕ ਪੰਥਕ ਇਕੱਤਰਤਾ ਹੋਈ ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਨਿਰਦੇਸ਼ ਸਨ, ਸਰਬਜੀਤ ਖਾਲਸਾ ਜੀ ਤੇ ਹੋਰ ਪੰਥਕ ਜਥੇਬੰਦੀਆਂ ਸੀ। ਉਸ ਇਕੱਠ ਨੇ ਉਹ ਸਾਰੀਆਂ ਕਾਨਫਰੰਸਾਂ ਨਾਲੋਂ ਜ਼ਿਆਦਾ ਇਕੱਠ ਸੀ। ਉਹ ਇਕੱਠ ਨੇ ਇੱਕ ਸਿਆਸੀ ਹਲਚਲ ਪੈਦਾ ਕਰਤੀ। ਉਹਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਉਠਾਇਆ ਗਿਆ ਜਿਹਦੇ ਵਿੱਚ ਸਾਰਿਆਂ ਦੀਆਂ ਤਸਵੀਰਾਂ ਲੱਗੀਆਂ ਸਨ। ਪਰ ਦੂਜੇ ਪਾਸੇ ਇੱਕ ਬੰਦੀ ਸਿੰਘ ਗੁਰਦੀਪ ਸਿੰਘ ਖਹਿੜਾ, ਜਿਹੜਾ ਕਿ ਜ਼ਮਾਨਤ ਮਤਲਬ ਪਰੋਲ 'ਤੇ ਆਏ ਹੋਏ ਨੇ, ਉਹ ਪਹਿਲਾਂ ਵੀ ਆ ਚੁੱਕੇ ਨੇ, ਪਹਿਲਾਂ ਵੀ ਉਹ ਭਾਈ ਅੰਮ੍ਰਿਤਪਾਲ ਦੇ ਖਿਲਾਫ ਤੇ ਹੋਰ ਸਿੱਖ ਆਗੂਆਂ ਦੇ ਖਿਲਾਫ ਕਾਫੀ ਕੁਝ ਬੋਲਦੇ ਸੀ ਤੇ ਉਹਨਾਂ ਨੇ ਇਸ ਕਾਨਫਰੰਸ ਦੇ ਵਿੱਚ ਤਾਂ ਹੱਦ ਹੀ ਕਰਤੀ। ਉਹ ਅਕਾਲੀ ਦਲ ਦੀ ਸਟੇਜ 'ਤੇ ਬਿਰਾਜਮਾਨ ਹੋਏ ਤੇ ਉੱਥੇ ਉਹਨਾਂ ਨੇ ਬੋਲਿਆ ਤੇ ਤਸਵੀਰਾਂ ਖਿਚਾਈਆਂ, ਭਾਈ ਅੰਮ੍ਰਿਤਪਾਲ ਦੇ ਖਿਲਾਫ ਬੋਲੇ, ਦਾਦੂਵਾਲ ਦੇ ਖਿਲਾਫ ਬੋਲੇ, ਜਸਵੀਰ ਰੋਡੇ ਦੇ ਖਿਲਾਫ ਤੇ ਹੋਰਾਂ ਦੇ ਖਿਲਾਫ ਕਾਫੀ ਕੁਛ ਉਹਨਾਂ ਨੇ ਬੋਲਿਆ, ਜੋ ਕਿ ਉਹਨਾਂ ਵਾਸਤੇ ਸ਼ੋਭਦਾ ਨਹੀਂ। ਕੌਮ ਅੱਜ ਵੀ ਉਹਨਾਂ ਦੀ ਕੁਰਬਾਨੀ ਨੂੰ ਮੰਨਦੀ ਆ, ਪਰ ਉਹ ਜਾਂਦੀ ਖੇਹ ਆਪਣੇ ਸਿਰ 'ਚ ਖੇਹ ਪਾ ਰਹੇ ਨੇ। ਦੇਖੋ, ਪੰਥਕ ਇਕੱਤਰਤਾ ਦੇ ਵਿੱਚ ਉਹਨਾਂ ਦੀ ਵੀ ਤਸਵੀਰ ਲੱਗੀ ਹੋਈ ਸੀ ਬੰਦੀ ਸਿੰਘਾਂ ਦੇ ਵਿੱਚ ਵੀ ਇਹਨਾਂ ਦੀ ਵੀ ਪੱਕੀ ਜ਼ਮਾਨਤ ਕੀਤੀ ਜਾਵੇ। ਦੂਜੇ ਪਾਸੇ ਉਹ ਕਿੰਨਾ ਬੋਲ ਰਹੇ ਨੇ। ਐਵੇਂ ਤਾਂ ਨਹੀਂ ਕਿਹਾ, ਜੇ ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੇ ਨਾ ਹਾਰੇ। ਸਮਝ ਤੋਂ ਬਾਹਰ ਹੈ ਬਈ ਗੁਰਦੀਪ ਖਹਿੜਾ ਜੀ ਐਡੇ ਵੱਡੇ ਇੰਨੇ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਡਿੱਗੇ ਕਿੱਥੇ? ਘੱਟੋ ਘੱਟ ਉਹ ਚੁੱਪ ਕਰਨ। ਜੇ ਇਹਨਾਂ ਨਾਲ ਭਾਈ ਅੰਮ੍ਰਿਤਪਾਲ ਨਾਲ ਕੋਈ ਖੁੰਦਕ ਹੈ ਉਹਨਾਂ ਦੀ, ਕੋਈ ਹੋਰ ਹੈ, ਤੇ ਉਹ ਵੱਖਰੇ ਤੌਰ ਤੇ ਕੱਢ ਲੈਣ। ਗੱਲ ਭਾਈ ਅੰਮ੍ਰਿਤਪਾਲ ਦੇ ਖਿਲਾਫ ਬੋਲਣ ਦੀ ਨਹੀਂ। ਇੱਥੋਂ ਇਹ ਸਾਬਤ ਹੁੰਦਾ ਵੀ ਉਹ ਖਡੂਰ ਸਾਹਿਬ ਦੇ 4 ਲੱਖ ਲੋਕਾਂ ਦੇ ਖਿਲਾਫ ਬੋਲ ਰਹੇ ਨੇ। ਉਹ ਕਹਿੰਦੇ ਨੇ ਕਿ ਚੀਕਾਂ ਮਾਰਦੇ ਨੇ, ਅਸੀਂ ਆਪਣੀ ਰਿਹਾਈ ਲਈ ਉਹ ਨਹੀਂ ਕੀਤਾ। ਚੀਕਾਂ ਨਹੀਂ, ਚੀਕਾਂ ਦੀ ਗੱਲ ਨਹੀਂ ਹੁੰਦੀ, ਇੱਕ ਗਰੀਲਾ ਯੁੱਧ ਦਾ ਇਹ ਹੁੰਦਾ। ਇਹਦਾ ਮਤਲਬ ਤਾਂ ਜੇ ਕੋਈ ਪਹਿਲਾਂ ਵੀ ਲਹਿਰ ਦੇ ਵਿੱਚ ਤੁਸੀਂ ਦੇਖਿਆ ਹੈ ਜਾਂ ਕੋਈ ਦੇਸਾਂ ਦੀ ਫੌਜ ਲੜਦੀ ਹੈ, ਇਹਦਾ ਮਤਲਬ ਜੇ ਕੋਈ ਫੌਜੀ ਫੜਿਆ ਜਾਵੇ ਜਾਂ ਕੋਈ ਖਾੜਕੂ ਸਿੰਘ ਫੜਿਆ ਜਾਵੇ, ਕੀ ਉਹ ਆਪਣੀ ਭੱਜਣ ਦੀ ਕੋਸ਼ਿਸ਼ ਨਾ ਕਰੇ ਵੀ ਭੱਜ ਕੇ ਮੈਂ ਫੇਰ ਹੋਰ ਸੇਵਾ ਕਰਾਂ? ਕੀ ਉਹ ਇਹ ਸੋਚ ਲਏ ਵੀ ਮੈਂ ਤਾਂ ਹੁਣ ਫੜਿਆ ਗਿਆ, ਮੈਂ ਅੰਦਰ ਹੀ ਬਹਿ ਜਾਂਦਾ, ਕੁਛ ਨਹੀਂ ਹੁੰਦਾ? ਇਹ ਸੰਘਰਸ਼ਾਂ ਦੀ ਇੱਕ ਤਸਵੀਰ ਹੁੰਦੀ ਹੈ। ਪਹਿਲਾਂ ਵੀ ਇਸ ਤਰ੍ਹਾਂ ਹੋਇਆ, ਭਾਈ ਰਾਜੋਆਣਾ ਤੋਂ ਕੁਝ ਬਿਆਨ ਦਵਾ ਕੇ ਜੋ ਜਿੰਦਾ ਸ਼ਹੀਦ ਨੇ ਕੌਮ ਦੇ, ਅੱਜ ਵੀ ਉਹਨਾਂ ਅੱਗੇ ਸਿਰ ਝੁਕਦਾ ਹੈ। ਉਹਦੀ ਭੈਣ ਨੂੰ ਇਹਨਾਂ ਨੇ ਦੋ ਵਾਰੀ ਇਲੈਕਸ਼ਨ ਦੇ ਵਿੱਚ ਲੜਾਇਆ, ਪਰ ਉਹ ਇਲੈਕਸ਼ਨ ਹਾਰਦੇ ਰਹੇ। ਤੇ ਅੱਜ ਕਿੱਥੇ ਨੇ? ਅੱਜ ਰੋਲਤੀ ਇਹਨਾਂ ਨੇ, ਕੋਈ ਨਾਮੋ ਨਿਸ਼ਾਨ ਨਹੀਂ। ਇਹੀ ਹਾਲ ਭਾਈ ਗੁਰਦੀਪ ਖਹਿੜਾ ਦਾ ਹੋਊ। ਗੁਰਦੀਪ ਖਹਿੜਾ ਜੀ ਨੂੰ ਘੱਟੋ ਘੱਟ ਠੀਕ ਹੈ, ਜਾਣ ਜੀ ਸਦਕੇ ਜਾਣ, ਉਹਨਾਂ ਨਾਲ ਕੋਈ ਚੱਕਰ ਨਹੀਂ, ਪਰ ਉਹ ਕੌਮ ਦੀਆਂ ਭਾਵਨਾਵਾਂ ਦੇ ਉਲਟ ਕਿਰਦਾਰਕੁਸ਼ੀ ਕਰਨ ਵਾਲੇ ਪਾਸੇ ਨਾ ਨਾ ਜਾਣ, ਚੁੱਪ ਰਹਿਣ। ਠੀਕ ਆ, ਉਹਨਾਂ ਨੂੰ ਚੋਣ ਲੜਨ ਲਈ ਲੜ ਲੈਣ, ਚੋਣ ਲੜਨਾ ਹਰ ਇੱਕ ਦਾ ਅਧਿਕਾਰ ਹੈ। ਭਾਈ ਅੰਮ੍ਰਿਤਪਾਲ ਨੂੰ ਲੋਕਾਂ ਨੇ ਫਤਵਾ ਦਿੱਤਾ, ਸਰਬਜੀਤ ਖਾਲਸਾ ਨੂੰ ਫਤਵਾ ਦਿੱਤਾ। ਇੱਥੇ ਤਾਂ ਲੋਕ ਇਹ ਵੀ ਫਿਰ ਕਹਿਣਗੇ ਵੀ 26 ਸਾਲ ਅੰਦਰ ਰਹਿ ਕੇ ਕੀ ਖਬਰ ਕੀ ਖਿਚੜੀ ਪਕਾਈ ਹੈ, ਕਿਸ ਲਈ ਰਹੇ ਨੇ। ਆਪਦੀ ਕੁਰਬਾਨੀ ਨੂੰ ਆਪਦੀ ਜਾਂਦੀ ਉਮਰੇ ਖੇਹ ਨਾ ਪਾਉਣ। 26 ਸਾਲ ਲੋਕਾਂ ਨੇ ਉਹਨਾਂ ਨੂੰ ਸਲੂਟ ਕੀਤਾ ਹੈ, ਜੇਲ੍ਹ 'ਚ ਬੈਠੇ ਨੇ, ਅੱਜ ਵੀ ਚੰਡੀਗੜ੍ਹ ਮੋਰਚੇ ਦੇ ਵਿੱਚ ਉਹਨਾਂ ਨੂੰ ਰਿਹਾਈ ਦੀ ਮੰਗ ਹੋ ਰਹੀ ਹੈ। ਬਾਬਾ ਬਕਾਲਾ ਵਿਖੇ ਵੀ ਦੇਖੋ, ਇੱਕ ਪਾਸੇ ਉਹਨਾਂ ਦੇ ਖਿਲਾਫ ਬੋਲ ਰਹੇ ਨੇ, ਦੂਜੇ ਪਾਸੇ ਉਹੀ ਲੋਕ ਉਹਨਾਂ ਦੀ ਤਸਵੀਰ ਲਾਈ ਬੈਠੇ ਨੇ। ਸੋ ਭਾਈ ਗੁਰਦੀਪ ਖਹਿੜਾ ਜੀ ਨੂੰ ਗਲਤ ਹੱਥਾਂ ਤੇ ਚੜ੍ਹ ਕੇ ਕੌਮ ਦੀ ਨਾਰਾਜ਼ਗੀ ਨਹੀਂ ਛੇੜਨੀ ਚਾਹੀਦੀ। ਹੁਣ ਬੜਾ ਦੁੱਖ ਆਉਂਦਾ ਕਮੈਂਟ ਜਦੋਂ ਪੜ੍ਹਦੇ ਆ, ਲੋਕ ਕਮੈਂਟ ਕਰਦੇ ਨੇ, ਏਡੀ ਵੱਡੀ ਕੁਰਬਾਨੀ ਵਾਲੇ ਸਿੰਘ ਨੂੰ ਕੋਈ ਗਾਲਾਂ ਦੇਵੇ। ਅੱਜ ਤਾਂ ਚਲੋ ਦੇਖਿਆ ਬਹੁਤ ਕੁਛ ਤੇ ਕੁਰਬਾਨੀ ਵਾਲੇ ਹੀ ਕਹਾਂਗੇ, ਚਲੋ ਜਿਵੇਂ ਵੀ ਹੈ ਉਹਨਾਂ ਨੇ ਜੋ ਵੀ ਕੀਤਾ ਕੌਮ ਲਈ ਠੀਕ ਕੀਤਾ। ਹੁਣ ਕੀ ਕਹਿ ਸਕਦੇ ਹਾਂ ਵੀ ਇਹਦੇ ਬਾਰੇ ਲੋਕ ਸ਼ੰਕਾ ਪੈਦਾ ਕਰਨਗੇ, ਲੋਕਾਂ ਦੇ ਮਨਾਂ 'ਚ ਸ਼ੰਕਾ ਪੈਦਾ ਹੁੰਦੀ ਆ। ਲੋਕ ਜਦੋਂ ਗੰਦੇ ਗੰਦੇ ਕਮੈਂਟ ਕਰਦੇ ਆ ਤੁਹਾਨੂੰ ਤਾਂ ਉਹ ਚੰਗਾ ਨਹੀਂ ਲੱਗਦਾ ਕਿਸੇ ਨੂੰ ਵੀ, ਚਾਹੇ ਤੁਸੀਂ ਕੁਛ ਵੀ ਹੈ। ਇਸ ਕਰਕੇ ਭਾਈ ਸਾਹਿਬ ਤੁਸੀਂ ਗਲਤ ਹੱਥਾਂ 'ਤੇ ਨਾ ਚੜ੍ਹੋ। ਹੁਣ ਤਾਂ ਤੁਹਾਡੇ ਸਾਹਮਣੇ ਨੰਗਾ ਹੋ ਗਿਆ ਸਾਰਾ ਕੁਛ। ਠੀਕ ਹੈ, ਜੇ ਤੁਹਾਨੂੰ ਕੋਈ ਇਲੈਕਸ਼ਨ ਲੜਨੀ ਹੋ ਤੁਸੀਂ ਲੜ ਲਿਓ, ਲੋਕ ਤੁਹਾਡਾ ਸਤਿਕਾਰ ਵੀ ਕਰਨਗੇ। ਹਜੇ ਤਾਂ ਜਿਵੇਂ ਕਹਿੰਦਾ ਸਿਰ 'ਚੋਂ ਪੂਣੀ ਨਹੀਂ ਕੱਤੀ, ਹਜੇ ਤਾਂ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਖਾਲਸਾ ਬਣੇ ਹੀ ਨੇ, ਜੇ ਉਦੋਂ ਕੋਈ ਮਾੜਾ ਕਰਨਗੇ ਕੌਮ ਇਹਨਾਂ ਨੂੰ ਨਕਾਰ ਦੂਗੀ। ਹੋਰਾਂ ਨਾਲੋਂ ਤਾਂ ਚੰਗੇ ਨੇ। ਬਾਕੀ ਜਿੱਥੇ ਤੁਸੀਂ ਖੜ੍ਹੇ ਹੋ ਸਾਰਾ ਕੁਝ ਦੇਖ ਲਿਆ, ਅਕਾਲ ਤਖਤ ਤੇ ਸਾਰਾ ਕੁਝ ਮੰਨ ਗਏ। ਫੇਰ ਤਾਂ ਆਪਾਂ ਜਿਹੜੇ ਆਪਣੇ ਵਧੀਕੀਆਂ ਕਰਦੇ ਉਹਨਾਂ ਨੂੰ ਵੀ ਕਹਾਂਗੇ ਵੀ ਵਧੀਆ ਕੀਤਾ। ਸਿੰਘਾਂ ਦਾ ਫੜਿਆ ਜਾਣਾ, ਸੁੱਟ ਜਾਣਾ, ਸਾਰੀਆਂ ਗੱਲਾਂ ਹੁੰਦੀਆਂ। ਕੋਈ ਜ਼ਰੂਰੀ ਨਹੀਂ ਹੈਗਾ ਵੀ ਇੱਕ ਬੰਦਾ ਨਹੀਂ ਸੁੱਟਿਆ ਤੇ ਦੂਜਾ ਛੇਤੀ ਸੁੱਟ ਗਿਆ ਜਾਂ ਲੋਕਾਂ ਨੇ ਫਤਵਾ ਦੇ ਦਿੱਤਾ, ਆਪਾਂ ਨੂੰ ਉਹਦੀ ਜੈਲਸੀ ਕਿਰਦਾਰ ਕੁਸ਼ੀ ਏਜੰਸੀਆਂ ਦੇ ਢਹੇ ਚੜ੍ਹ ਕੇ ਜਾਂ ਕਿਸੇ ਹੋਰ ਕਿਰਦਾਰ ਕੁਸ਼ੀ ਕਰਦਿਆਂ ਦੇ ਢਹੇ ਚੜ੍ਹ ਕੇ। ਖਡੂਰ ਸਾਹਿਬ ਦੇ ਲੋਕਾਂ ਨੇ ਸਾਰਾ ਕੁਝ ਦੱਸ ਦਿੱਤਾ, ਫਰੀਦਕੋਟ ਦੇ ਲੋਕਾਂ ਨੇ ਦੱਸ ਦਿੱਤਾ ਤੇ ਆਉਣ ਵਾਲਾ ਸਮਾਂ ਵੀ ਦੱਸ ਦੂਗਾ। ਭਾਈ ਖਹਿੜਾ ਜੀ ਨੂੰ ਬੇਨਤੀ ਹੈ, ਅੱਜ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ, ਉਹ ਅੱਜ ਵੀ ਪਰੋਲ 'ਤੇ ਨੇ, ਪਹਿਲਾਂ ਵੀ ਬੋਲ ਕੇ ਗਏ ਨੇ। ਸਿੱਧਾ ਟਾਰਗੇਟ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਜੇ ਭਾਈ ਅੰਮ੍ਰਿਤਪਾਲ ਨੂੰ ਟਾਰਗੇਟ ਕਰਦੇ ਤਾਂ ਖਡੂਰ ਸਾਹਿਬ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ। ਦਾਦੂਵਾਲ ਦੀ ਚਾਹੇ ਜਸਵੀਰ ਰੋਡੀ ਦੀ ਜੋ ਮਰਜ਼ੀ ਭੂਮਿਕਾ ਰਹੀ ਹੋਵੇ, ਪਰ ਬਹੁਤ ਉਹਨਾਂ ਦੀਆਂ ਹੋਰ ਗੱਲਾਂ ਵੀ ਜਿਹੜੀਆਂ ਜਦੋਂ ਸਰਸੇ ਵਾਲੇ ਸਾਧ ਦਾ ਰੌਲਾ ਚੱਲਦਾ ਸੀ ਤੇ ਦਾਦੂਵਾਲ ਹੀ ਸੀ ਜਿਹੜਾ ਇੱਕ ਟੱਕਰ ਲੈ ਰਿਹਾ ਸੀ ਉਹਨਾਂ ਨਾਲ। ਕਈ ਦੇਖਣ ਦੇ ਵਿੱਚ ਗੱਲਾਂ ਹੋਰ ਹੁੰਦੀਆਂ, ਉਹ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਨਾ ਇਹ ਕਰ ਦਿੰਦੇ ਵੀ ਉਹ ਤਾਂ ਜੀ ਗਦਾਰ ਹੈ ਜੀ, ਉਹ ਤਾਂ ਐ ਜੀ ਐ ਕਰਦਾ, ਪਰ ਜਿਹੜਾ ਸਾਰਾ ਕੁਛ ਅੱਖੀਂ ਦੇਖਿਆ ਹੋਵੇ ਉਹਦੇ ਬਾਰੇ ਲੋਕ ਸੱਚ ਮੰਨਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਸ ਲੋਕਾਂ ਦੇ ਸਾਹਮਣੇ ਨਿਗਾਹ 'ਚ ਹੈ। ਜਿਸ ਤਰ੍ਹਾਂ ਤੁਸੀਂ ਬੈਠੇ ਸਟੇਜ 'ਤੇ, ਤੁਹਾਡੀ ਬੋਡੀ ਲੈਂਗੁਏਜ ਹੈ, ਤੁਹਾਡੀ ਭਾਸ਼ਾ ਹੈ, ਉਹ ਇੱਕ ਤਰ੍ਹਾਂ ਨਾਲ ਜਿਹੜੀ ਤੁਹਾਡੀ ਕੁਰਬਾਨੀ ਹੈ ਉਸ 'ਤੇ ਮਿੱਟੀ ਪੋਚਾ ਫੇਰ ਰਹੀ ਹੈ। ਜਿਵੇਂ ਬੱਚੇ ਲਿਖ ਕੇ ਫੱਟੀ ਮਗਰੋਂ ਗਾਚੀ ਫੇਰਦੇ, ਤਾਂ ਤੁਸੀਂ ਗਾਚੀ ਨਾ ਫੇਰੋ, ਬੇਨਤੀ ਹੈ। ਮੈਂ ਤਾਂ ਇੱਕ ਨਿਮਾਣਾ ਜਿਹਾ ਆਮ ਬੰਦਾ, ਆਮ ਲੋਕਾਂ ਮਤਲਬ ਥੋੜ੍ਹੀ ਬਹੁਤੀ ਸੂਝ ਰੱਖਦੇ ਆ। ਅਸੀਂ ਕੋਈ ਐ ਨਹੀਂ ਕਹਿੰਦੇ, ਅਸੀਂ ਚਲੋ ਸੰਘਰਸ਼ ਅੱਖੀਂ ਦੇਖ ਲਿਆ ਕੁਛ ਵੀ ਹੈ। ਜਿਵੇਂ ਆਪਾਂ ਕੋਈ ਬਹੁਤ ਸਿੰਘ ਨੇ ਜਿਨ੍ਹਾਂ ਨੂੰ ਦਰਦ ਵੀ ਆ, ਗੁੰਮਨਾਮੀ ਦੀ ਜ਼ਿੰਦਗੀ ਜਿਉ ਰਹੇ ਨੇ, ਉਹ ਨਹੀਂ ਬੋਲਦੇ। ਕੋਈ ਜ਼ਰੂਰੀ ਤਾਂ ਨਹੀਂ ਜੇ ਆਪਾਂ ਕੋਈ ਕੁਰਬਾਨੀ ਕਰਤੀ ਪਤਾ ਡੌਂਡਕਾ ਪਿੱਟੇ ਵੀ ਅਸੀਂ ਕਰਿਆ, ਆਹ ਕਰਿਆ, ਉਹ ਕਰਿਆ, ਕੋਈ ਨਹੀਂ ਰੌਲਾ ਪਾਉਂਦਾ ਹੁੰਦਾ। ਜਿਹੜਾ ਅਸਲੀ ਬੰਦਾ ਕੋਈ ਨਹੀਂ ਪਾਉਂਦਾ ਹੁੰਦਾ ਰੌਲਾ ਵੀ ਅਸੀਂ ਐਂ ਕਰਿਆ, ਜੋ ਕਰਿਆ। ਠੀਕ ਹੈ, ਟਾਈਮ ਆਊਗਾ, ਸਾਰਾ ਕੁਝ ਲੋਕਾਂ ਦੇ ਸਾਹਮਣੇ ਹੈ। ਭਾਈ ਗੁਰਦੀਪ ਖਹਿਰਾ ਜੀ ਨੂੰ ਬੇਨਤੀ ਹੈ ਵੀ ਤੁਸੀਂ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲਵੋ ਤੇ ਜੇ ਆਪਣੇ ਇਹ ਵਿਚਾਰ ਚੰਗੇ ਲੱਗੇ ਤਾਂ ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਇਹਨੂੰ ਅੱਗੇ ਵਧਾਉਣ ਲਈ ਚੰਗੀਆਂ ਚੰਗੀਆਂ ਗੱਲਾਂ ਕਰਨ ਲਈ ਆਪਾਂ ਨੂੰ ਲੋੜ ਹੈ ਵੀ ਜਲਦੀ ਤੋਂ ਜਲਦੀ ਆਪਣਾ ਜਿਹੜਾ ਚੈਨਲ ਹੈ ਅੱਗੇ ਵਧੇ ਤੇ ਕਮੈਂਟ ਤੇ ਰਾਏ ਜ਼ਰੂਰ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ।